ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਬਲੈਕਬੇਰੀ ਦੇ ਪਲਾਂਟ ਕੋਲ ਖੜ੍ਹੇ ਹਾਂ ਜੀ। ਕੰਡਿਆਂ ਵਾਲਾ ਇਹ ਪਲਾਂਟ ਆ ਜੀ ਬਲੈਕਬੇਰੀ ਦਾ। ਤੁਸੀਂ ਮੇਰੇ ਹੱਥ 'ਚ ਦੇਖ ਸਕਦੇ ਹੋ, ਬਲੈਕਬੇਰੀ ਦਾ ਫਲ ਆ ਜੀ ਇਹ। ਪਹਿਲਾਂ ਪਿਛਲੇ ਸਾਲ ਮੈਂ ਇਸ ਨੂੰ ਰਸਪਬੇਰੀ ਸਮਝ ਕੇ ਰੱਖੀ ਗਿਆ ਪਲਾਂਟ ਨੂੰ ਵੀ ਇਹ ਰਸਪਬੇਰੀ ਦਾ। ਨਹੀਂ ਦੋਸਤੋ, ਇਹ ਬਲੈਕਬੇਰੀ ਦਾ ਪਲਾਂਟ ਆ। ਹੁਣ ਇਹ ਆਪਾਂ ਦੂਜੇ ਸਾਲ ਹਾਰਵੈਸਟ ਕਰ ਰਹੇ ਹਾਂ ਜੀ। ਬਹੁਤ ਵਧੀਆ, ਤੁਸੀਂ ਆਹ ਦੇਖ ਸਕਦੇ ਹੋ, ਸਾਈਜ਼ ਵੀ ਬਹੁਤ ਵਧੀਆ ਬਣਿਆ, ਟੇਸਟ ਵੀ ਬਹੁਤ ਵਧੀਆ, ਥੋੜ੍ਹਾ ਜਿਹਾ ਖੱਟਾ ਜਿਹਾ ਟੇਸਟ ਆ ਜੀ ਇਹਦਾ। ਬਹੁਤ ਵਧੀਆ ਬੂਟਾ ਬਣਿਆ ਹੋਇਆ ਜੀ। ਕੰਡੇ ਨੇ, ਝਾੜੀ ਦੇ ਰੂਪ ਦੇ ਵਿੱਚ ਲਾਉਣਾ ਜਾਂ ਇਹਨੂੰ ਆਪਾਂ ਸਾਈਡਾਂ ਦੇ ਉੱਤੇ ਲਾਉਣਾ ਜੀ, ਫਾਰਮ ਦੇ ਨਾਲ ਨਾਲ ਲਾਉਣਾ ਤਾਂ ਬਹੁਤ ਵਧੀਆ ਰਹੇਗਾ ਜੀ। ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਡਿਮਾਂਡ ਵੀ ਕਾਫੀ ਆ ਜੀ। ਕਾਫੀ ਥਾਵੇਂ ਮੈਂ ਦੇਖਿਆ ਜੀ, ਜਿਹੜਾ ਇਹਦਾ ਫਰੂਟ ਆ ਉਹ ਤਕਰੀਬਨ ਇੱਕ ਡੱਬੀ ਦੇ ਵਿੱਚ ਮਿਲਦਾ ਜੀ। ਜਿਵੇਂ ਕਈ ਮਾਰਕੀਟ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਕਲਕੱਤੇ ਵਗੈਰਾ ਆਉਂਦਾ ਜੀ ਫਰੂਟ, ਆਪਣੇ ਬਹੁਤ ਘੱਟ ਆਉਂਦਾ। ਸਾਊਥ ਦੇ ਵਿੱਚ, ਕੇਰਲਾ ਦੇ ਵਿੱਚ ਬਹੁਤ ਜ਼ਿਆਦਾ ਇਹਦਾ ਫਰੂਟ ਮਿਲਦਾ। ਉੱਥੇ ਇਹਦੇ ਜਿਹੜੇ ਬੂਟੇ ਨੇ ਉਹ ਥੋਰਨ ਫਰੀ ਨੇ, ਕੰਡਿਆਂ ਤੋਂ ਰਹਿਤ ਨੇ ਜੀ। ਆਪਾਂ ਉਹ ਵੈਰਾਈਟੀਆਂ ਵੀ ਮੰਗਾ ਚੁੱਕੇ ਹਾਂ ਜੀ ਜਿਹੜੀਆਂ ਕੰਡੇ ਤੋਂ ਰਹਿਤ ਨੇ, ਤੇ ਇਹਦਾ ਫਲ ਵੀ ਹਾਰਵੈਸਟ ਕਰ ਚੁੱਕੇ ਹਾਂ। ਹੁਣ ਤੁਸੀਂ ਆਹ ਦੇਖ ਸਕਦੇ ਹੋ ਦੋਸਤੋ, ਇਹਦਾ ਫਲ ਐਂ ਗੁੱਛਿਆਂ ਦੇ ਰੂਪ ਦੇ ਵਿੱਚ ਲੱਗਦਾ ਜੀ ਆਪਣੇ ਕੋਲ, ਤੇ ਇਹਨੂੰ ਕਾਫੀ ਵੱਡਾ ਬੂਟਾ ਬਣ ਜਾਂਦਾ, ਝਾੜੀ ਕਾਫੀ ਵੱਡੀ ਵਧੀਆ ਬਣ ਜਾਂਦੀ ਹੈ ਤੇ ਫਲ ਵੀ ਬਹੁਤ ਹੁੰਦਾ। ਤੇ ਸਾਈਜ਼ ਆ ਵੀ ਦੇਖ ਸਕਦੇ ਹੋ ਤੁਸੀਂ। ਹੁਣ ਮੈਂ ਤੁਹਾਨੂੰ ਹੋਰ ਵੀ ਸਾਈਜ਼ ਦਿਖਾਉਣਾ ਜੀ। ਆਹ ਦੇਖੋ ਦੋਸਤੋ, ਆਹ ਵੀ ਤੁਸੀਂ ਦੇਖ ਸਕਦੇ ਹੋ ਜੀ, ਇਹਦਾ ਪੂਰਾ ਸਾਈਜ਼ ਬਣਿਆ ਹੋਇਆ ਜੀ ਹੁਣ। ਤੇ ਇਹਦੇ ਆਪਣੇ ਕੋਲ ਦੋ ਬੂਟੇ ਨੇ ਜੀ, ਅੱਗੇ ਵੀ ਆਪਣਾ ਬੂਟਾ ਹੈ ਜੀ, ਪਰ ਤੋੜਨਾ ਥੋੜ੍ਹਾ ਜਿਹਾ ਕਸ਼ਟਦਾਈ ਹੁੰਦਾ ਜੀ ਕਿਉਂਕਿ ਕੰਡੇ ਨੇ ਜੀ। ਥੋਰਨ ਫਰੀ ਵੈਰਾਈਟੀ ਆਪਾਂ ਨੂੰ ਇਸ ਵਾਰ ਬਾਜਵਾ ਸਾਹਿਬ ਨੇ ਹੁਸ਼ਿਆਰਪੁਰ ਤੋਂ, ਜਿਨ੍ਹਾਂ ਕੋਲ ਸੇਬਾਂ ਦਾ ਬਾਗ ਆ ਜੀ, ਉਹਨਾਂ ਨੇ ਦਿੱਤੀ ਆ ਜੀ। ਉਹਨਾਂ ਕੋਲ ਬਹੁਤ ਵਧੀਆ ਉਹ ਥਾਰਨਲੈਸ ਵੈਰਾਈਟੀ ਫਲ ਦੇ ਰਹੀ ਹੈ ਜੀ, ਫਰੂਟ ਉਹਨਾਂ ਕੋਲ ਬਹੁਤ ਵਧੀਆ ਆ ਰਿਹਾ। ਹੁਣ ਆਪਾਂ ਇਹਨੂੰ ਅੱਗੇ ਵਧਾਵਾਂਗੇ ਜੀ। ਅੱਗੇ ਇਹਦਾ ਜਿਹੜੇ ਕੰਡਿਆਂ ਵਾਲੇ ਨੇ ਜੀ, ਉਹ ਆਪਾਂ ਲਾਵਾਂਗੇ ਆਪਣੀ ਬਾਉਂਡਰੀ ਦੇ ਨਾਲ ਨਾਲ, ਤਾਂ ਜੋ ਕੋਈ ਜਾਨਵਰ ਆਪਣੇ ਖੇਤ ਦੇ ਵਿੱਚ ਐਂਟਰ ਨਾ ਕਰੇ ਤੇ ਇਹ ਬਾੜ ਦਾ ਕੰਮ ਕਰੂਗੀ ਜੀ। ਜਾਲੀ ਦੇ ਨਾਲ ਲੱਗੀ ਹੋਊਗੀ ਤਾਂ ਗੁਆਂਢੀਆਂ ਨੂੰ ਵੀ ਪਰੇਸ਼ਾਨ ਨਹੀਂ ਕਰੂਗੀ ਜੀ। ਹੁਣ ਤੁਸੀਂ ਫਲ ਦੇਖ ਸਕਦੇ ਹੋ। ਇਹਦੇ ਫਲ ਨੂੰ ਆਪਾਂ ਯੂਜ਼ ਕਰਨ ਲਈ ਆਪਾਂ ਇੱਕ ਬਲੈਂਡਿੰਗ ਕਰਕੇ ਜੀ ਇਹਦੀ ਉਹਦੇ ਨਾਲ, ਦੁੱਧ ਨਾਲ, ਤਾਂ ਇਹਦਾ ਸ਼ੇਕ ਵੀ ਬਣਾ ਸਕਦੇ ਹਾਂ, ਸ਼ੇਕ ਵੀ ਪੀ ਸਕਦੇ ਹਾਂ, ਵੈਸੇ ਵੀ ਖਾ ਸਕਦੇ ਹਾਂ। ਘਰ ਦੇ ਵਿੱਚ ਇਹਨੂੰ ਗਮਲੇ 'ਚ ਲਾਉਣ ਲਈ ਵੀ ਬਹੁਤ ਵਧੀਆ, ਜਿਹੜੀਆਂ ਥੋਰਨਲੈਸ ਵੈਰਾਈਟੀਆਂ ਨੇ। ਤਾਂ ਤਕਰੀਬਨ ਇਹਦਾ 2-3 ਕਿੱਲੋ ਝਾੜ ਹੁੰਦਾ ਜੀ, ਜੇ ਪੂਰਾ ਬੂਝਾ ਵਧੀਆ ਬਣਿਆ ਹੋਵੇ, ਤੇ ਜੇ ਜ਼ਿਆਦਾ ਵੱਡੀ ਹੋਈ ਆ ਫਿਰ ਤਾਂ ਇਹਦਾ ਝਾੜ ਕਾਫੀ ਵੱਧ ਜਾਂਦਾ ਜੀ। ਤਾਂ ਆਪਾਂ ਇੱਕ ਐਸੇ ਮੌਸਮ ਦੇ ਵਿੱਚ ਖੜ੍ਹੇ ਹਾਂ ਜਿੱਥੇ ਕਿ ਹੁਣ ਆੜੂ ਦੀ ਫਸਲ ਤੋਂ ਬਿਨਾਂ ਹੋਰ ਕੋਈ ਫਸਲ ਨਹੀਂ ਹੈਗੀ। ਆੜੂ ਦੇ ਨਾਲ ਇਹ ਆ ਜੂਗਾ ਤਾਂ ਮਾਰਕੀਟ ਦੇ ਵਿੱਚ ਆਪਣੇ ਕੋਲ ਇੱਕ ਨਵਾਂ ਫਲ ਹੋਊਗਾ ਜੋ ਆਪਣੇ ਲਈ ਫਾਇਦੇਮੰਦ ਹੋਊਗਾ ਜੀ। ਤਾਂ ਇਸ ਨੂੰ ਆਪਾਂ ਲਾਉਂਦੇ ਹਾਂ ਜੀ, ਅੱਗੇ ਟਰਾਇਲ ਵੀ ਹੋਰ ਇਹਦੇ 'ਤੇ ਕਰਦੇ ਹਾਂ, ਕਿੰਨਾ ਵੱਧ ਸਕਦਾ, ਕਿਵੇਂ ਇਹਦਾ ਫਰੂਟ ਨੂੰ ਆਪਾਂ ਇਹਦਾ ਜੈਮ ਬਣਾ ਕੇ ਯੂਜ਼ ਕਰ ਸਕਦੇ ਹਾਂ ਜਾਂ ਹੋਰ, ਉਹਦੇ 'ਤੇ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਚਰਚਾ ਕਰਾਂਗੇ। ਤੇ ਇਹਦੇ ਅੱਗੇ ਬੂਟੇ ਆਪਾਂ ਮੰਗਾਉਣੇ ਆ ਜਿਹੜੇ ਥੋਰਨਲੈਸ ਮਿਲ ਜਾਣ ਜੀ, ਆਪਾਂ ਇਹਦਾ ਫਿਰ ਅੱਗੇ ਕੰਮ ਵਧਾ ਸਕੀਏ ਜੀ। ਧੰਨਵਾਦ ਜੀ।